ਸਾਥੀਓ, ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ। ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਇੱਕ ਜਿਹੜੀ ਅਸੀਂ ਵੀਕਲੀ ਮੀਟਿੰਗ ਸ਼ੁਰੂ ਕੀਤੀ ਆ ਈਟਾ ਵੱਲੋਂ, ਉਹਦੇ ਬਾਰੇ ਬਣਾ ਰਹੇ ਹਾਂ। ਜਿੱਦਾਂ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਰਾਹੀਂ ਕਿ ਅਸੀਂ ਜਿਹੜਾ ਈਟਾ ਦਾ ਹੈੱਡ ਆਫਿਸ ਹੈ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ 'ਚ ਸ਼ੁਰੂ ਕੀਤਾ। ਉੱਥੇ ਹਰ ਹਫਤੇ ਐਤਵਾਰ ਨੂੰ 11 ਤੋਂ 12 1 ਘੰਟੇ ਦੇ ਲਈ ਅਸੀਂ ਮੀਟਿੰਗ ਕਰੀਦੀ ਆ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਸਾਥੀ ਸਾਡੇ ਨਾਲ ਇੱਥੇ ਜੁੜ ਕੇ ਬੈਠ ਕੇ ਅਸੀਂ ਵਿਚਾਰਾਂ ਕਰੀਦੀਆਂ ਆ ਕਿ ਕਿੱਦਾਂ ਆਪਾਂ ਆਪਣੇ ਸਮਾਜ ਨੂੰ, ਪੰਜਾਬ ਨੂੰ, ਦੇਸ਼ ਨੂੰ, ਖਾਸ ਕਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਐਜੂਕੇਟ ਕਰ ਸਕੀਏ। ਇਹ ਅਸੀਂ ਇੱਕ ਸਿਲਸਿਲਾ ਸ਼ੁਰੂ ਕੀਤਾ ਹੈ ਮੀਟਿੰਗਾਂ ਦਾ, ਤਾਂ ਕਿ ਹਰ ਹਫਤੇ ਇੱਕ ਵਾਰ ਅਸੀਂ ਮਿਲ ਕੇ ਜ਼ਰੂਰ ਇਸ ਜਿਹੜਾ ਇੰਨਾ ਜ਼ਰੂਰੀ ਵਿਸ਼ਾ ਹੈ ਐਜੂਕੇਸ਼ਨ ਦਾ, ਜਿਹਦੇ ਕਰਕੇ ਸਾਡਾ ਸਮਾਜ, ਸਾਡਾ ਪੰਜਾਬ, ਸਾਡਾ ਦੇਸ਼ ਪਛੜ ਗਿਆ, ਤੇ ਕਿਉਂਕਿ ਇਹਦੇ ਤੇ ਆਮ ਤੌਰ ਤੇ ਕੋਈ ਚਰਚਾ ਨਹੀਂ ਹੁੰਦੀ, ਗੱਲ ਨਹੀਂ ਹੁੰਦੀ, ਤੇ ਇਸ ਕਰਕੇ ਆਪਾਂ ਇਸ ਵਿਸ਼ੇ ਨੂੰ ਮੁੱਖ ਰੱਖ ਕੇ ਮੀਟਿੰਗਾਂ ਸ਼ੁਰੂ ਕੀਤੀਆਂ ਆ, ਤਾਂ ਕਿ ਈਟਾ ਵੱਲੋਂ ਅਸੀਂ ਜਿਹੜੀ ਇਹ ਸ਼ੁਰੂਆਤ ਕੀਤੀ ਆ ਪੰਜਾਬ ਨੂੰ, ਦੇਸ਼ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨ ਵਾਸਤੇ, ਇਹਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ। ਔਰ ਇਹਦੇ ਨਾਲ ਹੀ ਇੱਕ ਟ੍ਰੈਡੀਸ਼ਨ ਵੀ ਬਣੇ ਵੀ ਜਿੱਥੇ ਬਹੁਤ ਸਾਰੇ ਲੋਕ ਹਰ ਹਫਤੇ ਧਰਮ ਦੇ ਵਿਸ਼ੇ ਤੇ ਚਰਚਾ ਕਰਦੇ ਆ ਜਾਂ ਰਾਜਨੀਤੀ ਦੇ ਵਿਸ਼ੇ ਤੇ ਚਰਚਾ ਕਰਦੇ ਆ ਜਾਂ ਹੋਰ ਬਹੁਤ ਸਾਰੇ ਜਿਹੜੇ ਅਹਿਮ ਅਹਿਮ ਜਿਹੜੇ ਵਿਸ਼ੇ ਆ, ਮਸਲੇ ਆ, ਉਹਨਾਂ ਉੱਪਰ ਬੈਠ ਕੇ ਵਿਚਾਰਾਂ ਕਰਦੇ ਆ। ਇਸੇ ਤਰ੍ਹਾਂ ਜਿਹੜਾ ਐਜੂਕੇਸ਼ਨ ਦਾ, ਸਿੱਖਿਆ ਦਾ ਜਿਹੜਾ ਇੱਕ ਬਹੁਤ ਮਹੱਤਵਪੂਰਨ ਪੱਖ ਆ, ਜਿਹਦੇ ਉੱਤੇ ਆਮ ਤੌਰ ਤੇ ਸਾਡੇ ਦੇਸ਼ ਦੇ ਵਿੱਚ, ਖਾਸ ਕਰ ਪੰਜਾਬ 'ਚ ਮੈਂ ਦੇਖਿਆ ਕੋਈ ਜ਼ਿਆਦਾ ਵਿਚਾਰਾਂ ਚਰਚਾਵਾਂ ਨਹੀਂ ਹੁੰਦੀਆਂ, ਤੇ ਇਹਨੂੰ ਵੀ ਇੱਕ ਇੰਪੋਰਟੈਂਟ, ਅਹਿਮ ਪੱਖ ਮੰਨ ਕੇ ਅਸੀਂ ਸ਼ੁਰੂਆਤ ਕੀਤੀ ਆ ਕਿ ਸਾਨੂੰ ਇਹਦੇ ਤੇ ਵੀ ਜ਼ਰੂਰ ਹਫ਼ਤੇ 'ਚ ਘੱਟ ਤੋਂ ਘੱਟ ਇੱਕ ਵਾਰ ਜ਼ਰੂਰ ਬੈਠ ਕੇ ਆਪਸ ਵਿੱਚ ਵਿਚਾਰਾਂ ਕਰਨੀਆਂ ਚਾਹੀਦੀਆਂ ਵੀ ਕਿੱਦਾਂ ਆਪਾਂ ਆਪਣੇ ਸਮਾਜ ਨੂੰ, ਪੰਜਾਬ ਨੂੰ, ਦੇਸ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸਿੱਖਿਅਤ ਕਰ ਸਕੀਏ ਤਾਂ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਤਰੱਕੀ ਕਰ ਸਕੇ। ਤੇ ਜਿਹੜੀ ਅਸੀਂ ਪਹਿਲਾਂ ਮੀਟਿੰਗ ਕੀਤੀ ਸੀਗੀ, ਉਹ ਦਸੰਬਰ ਦੇ ਆਖਰੀ ਐਤਵਾਰ ਨੂੰ ਸ਼ੁਰੂਆਤ ਇਹਦੀ ਕੀਤੀ ਸੀ ਮੀਟਿੰਗਾਂ ਦੀ। ਉਸ ਤੋਂ ਬਾਅਦ ਫਿਰ ਇੱਕ ਮੀਟਿੰਗ ਜਨਵਰੀ ਦੇ ਪਹਿਲੇ ਐਤਵਾਰ ਹੋਈ। ਫਿਰ ਉਸ ਤੋਂ ਬਾਅਦ ਮੈਂ ਗੁਜਰਾਤ ਚਲਾ ਗਿਆ ਕੁਝ ਦਿਨਾਂ ਵਾਸਤੇ, ਉੱਥੇ ਇੱਕ ਫੰਕਸ਼ਨ ਸੀਗਾ ਤੇ ਐਜੂਕੇਸ਼ਨ ਦੇ ਉੱਪਰ ਹੀ, ਇਸ ਕਰਕੇ ਇੱਕ ਮੀਟਿੰਗ ਨਹੀਂ ਹੋ ਸਕੀ। ਔਰ ਉਸ ਤੋਂ ਬਾਅਦ ਜਿਹੜੀ ਤੀਸਰੀ ਮੀਟਿੰਗ ਹੈ, ਅਸੀਂ ਕੱਲ੍ਹ ਇੱਥੇ ਸੰਡੇ ਨੂੰ ਕੀਤੀ, ਇਹਦੇ ਵਿੱਚ ਵੀ ਸਾਡੇ ਬਹੁਤ ਸਾਰੇ ਸਾਥੀ ਸ਼ਾਮਿਲ ਹੋਏ ਸੀ। ਔਰ ਇਹਦੇ ਵਿੱਚ ਅਸੀਂ ਇਹ ਵਿਚਾਰਾਂ ਕੀਤੀਆਂ ਵੀ ਕਿੱਦਾਂ ਆਪਾਂ ਐਜੂਕੇਸ਼ਨ ਦੇ ਪੱਖ ਨੂੰ ਲੈ ਕੇ ਪਿੰਡ-ਪਿੰਡ ਆਪਾਂ ਪਹੁੰਚੀਏ ਔਰ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਐਜੂਕੇਸ਼ਨ ਦੇ ਇੰਪੋਰਟੈਂਸ ਬਾਰੇ ਦੱਸੀਏ, ਉਹਦੇ ਤੇ ਜਾਗਰੂਕ ਕਰੀਏ ਔਰ ਉਹਨਾਂ ਦੀ ਅੱਛੀ ਤਰ੍ਹਾਂ ਉਹਨਾਂ ਨੂੰ ਗਾਈਡੈਂਸ ਵੀ ਦੇ ਸਕੀਏ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹ ਐਜੂਕੇਟ ਹੋ ਸਕੇ ਔਰ ਸਾਡਾ ਸਮਾਜ, ਸਾਡਾ ਪੰਜਾਬ, ਸਾਡਾ ਦੇਸ਼ ਜ਼ਿਆਦਾ ਤੋਂ ਜ਼ਿਆਦਾ ਤਰੱਕੀ ਕਰ ਸਕੇ। ਤੇ ਇਹਦੇ ਵਿੱਚ ਅਸੀਂ ਬਹੁਤ ਸਾਰੇ ਸਾਥੀਆਂ ਨੂੰ ਸੰਪਰਕ ਵੀ ਕਰ ਰਹੇ ਹਾਂ, ਪਰ ਇਸ ਤੋਂ ਇਲਾਵਾ ਵੀ ਜੇ ਕੋਈ ਸਾਥੀ ਸਾਡਾ ਉਹਨਾਂ ਤੱਕ ਨਹੀਂ ਸੰਪਰਕ ਅਸੀਂ ਕਰ ਸਕੇ, ਜੇ ਉਹ ਵੀ ਸਾਡੀ ਮੀਟਿੰਗਾਂ 'ਚ ਸ਼ਾਮਿਲ ਹੋਣਾ ਚਾਹੁੰਦੇ ਆ, ਆਉਣਾ ਚਾਹੁੰਦੇ ਆ, ਤਾਂ ਉਹਨਾਂ ਦਾ ਵੀ ਬਹੁਤ ਬਹੁਤ welcome ਆ।
ਤੱਲਣ ਰੋਡ, ਜਲੰਧਰ, ਰਾਮਾ ਮੰਡੀ ਦੇ ਵਿੱਚ ਜਿਹੜਾ ਢਿਲਵਾਂ ਅੱਡਾ ਆ, ਉੱਥੇ ਸਾਡਾ ਈਟਾ ਦਾ ਹੈੱਡ ਆਫਿਸ ਹੈ। ਤੇ ਜਾਂ ਤੁਸੀਂ ਸਾਨੂੰ ਫੋਨ ਰਾਹੀਂ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ, 9041762508। ਔਰ ਤੁਸੀਂ ਜਰੂਰ ਇਸ ਮੀਟਿੰਗ 'ਚ ਪਹੁੰਚੋ, ਆਪਣੇ ਵਿਚਾਰ ਦਿਓ, ਤਾਂ ਕਿ ਆਪਾਂ ਰਲ ਮਿਲ ਕੇ ਆਪਣੇ ਸਮਾਜ ਨੂੰ, ਦੇਸ਼ ਨੂੰ, ਪੰਜਾਬ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰ ਸਕੀਏ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਤਾਂ ਕਿ ਇਹ ਜਿਹੜੀ ਅਸੀਂ ਕੋਸ਼ਿਸ਼ ਸ਼ੁਰੂ ਕੀਤੀ ਆ, ਇਹ ਜ਼ਿਆਦਾ ਤੋਂ ਜ਼ਿਆਦਾ ਇਹਦਾ ਮੈਸੇਜ ਲੋਕਾਂ ਤੱਕ ਪਹੁੰਚ ਸਕੇ, ਖਾਸ ਕਰ ਜਿਹੜੇ ਸਟੂਡੈਂਟਸ ਆ ਔਰ ਬੱਚੇ ਆ, ਉਹਨਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.